10 ਸਾਲ ਦੀ ਲੜਕੀ ਸ਼ੱਕੀ ਹਾਲਾਤਾਂ ਦੇ ਵਿੱਚ ਲਾਪਤਾ ਹੋ ਗਈ ਹੈ ਤਾਂ ਫਿਰੋਜ਼ਪੁਰ ਦੇ ਮਮਤੋਟ ਕਸਬੇ ਦੇ ਜਲੋਕੇ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕੁੜੀ ਜਿਹੜੀ ਹੈ ਉਹ ਪਬਜੀ ਦੀ ਗੇਮ ਖੇਡਦੀ ਸੀ ਤੇ ਅਜੇ ਤੱਕ ਉਹਨਿਸ ਦਾ ਕੁਝ ਪਤਾ ਨਹੀਂ ਲੱਗ ਪਾਰਿਆ 8ਵੀਂ ਜਮਾਤ ਦੇ ਵਿੱਚ ਕੁੜੀ ਪੜ੍ਹਦੀ ਸੀ ਪਬਜੀ ਗੇਮ ਖੇਡਣ ਦੀ ਆਦਤ ਸੀ ਤੇ ਦੱਸਿਆ ਜਾ ਰਿਹਾ ਹੈ ਕਿ 22 ਨਵੰਬਰ ਦੀ ਰਾਤ ਉਸ ਨੂੰ ਵੇਖਿਆ ਗਿਆ ਪਬਜੀ ਗੇਮ ਖੇਡਦੀ ਸੀ ਤੇ ਇਸੇ ਦਰਮਿਆਨ ਕਰੋ ਚਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਤੋਂ ਕੁੜੀ ਦਾ ਕੁਝ ਵੀ ਪਤਾ ਨਹੀਂ ਲੱਗ ਪਾਰਿਆ ਪਰਿਵਾਰ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲੇ ਗਏ ਨੇ ਤਾਂ ਪਿੰਡ ਦੀਆਂ ਗਲੀਆਂ ਦੇ ਵਿੱਚ ਕੁੜੀ ਕੱਲੀ ਘੁੰਮਦੀ ਹੋਈ ਤਾਂ ਨਜ਼ਰ ਆਈ ਹੈ ਤੇ ਗਲੀ ਦੇ ਕੁੱਤੇ ਉਸ ਦੇ ਪਿੱਛੇ ਪੈ ਜਾਂਦੇ ਨੇ ਤੇ ਪਰਿਵਾਰ ਦਾ ਕਹਿਣਾ ਹੈ ਕਿ ਅੰਜੂ ਮਾਸੂਮ ਹੈ ਤੇ ਹੁਣ ਉਸ ਦਾ ਪਤਾ ਨਹੀਂ ਲੱਗ ਪਾਰਿਆ ਪਰਿਵਾਰ ਕਾਫੀ ਚਿੰਤਤ ਹੈ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਪਰ ਅਜੇ ਤੱਕ ਉਨ੍ਹਾਂ ਦਿੱਤੀ ਦਾ ਕੁਝ ਵੀ ਪਤਾ ਨਹੀਂ ਲੱਗ ਪਾਰਿਆ ਅੰਜੂ ਅਸੀਂ ਜੱਲੋ ਕਾ ਜੱਲੋ ਕਾ ਬਾਹਰ ਪਾਣੀ ਆ ਨੀ ਹੈ ਬਾਹਰ ਜੱਟਾ ਨੀ ਹਾਂ ਕੀ ਹੋਇਆ ਕੀ ਬਸ ਸਵੇਰੇ ਤੜਕੇ 4 ਵਜੇ ਤੁਰ ਗਈ ਕਰੋ ਡਿਸਪਰੈਸ਼ਨ ਹੈਗਾ ਸੀ ਉਹਨੂੰ ਲੜਕੀ ਨਵਲ ਹਾਂਜੀ ਕਿੰਨੀ ਉਮਰ 8 14 ਸਾਲਾਂ ਦੀ ਸੀ ਜਿਹੜੀ ਕਲਾਸ ਪੜਦੀ ਪਹਿਲੀ ਕਲਾਸ ਚ ਪੜਦੀ ਸੀ ਕੀ ਗੱਲ ਬਾਤ ਉਹਦੀ ਕੁਝ ਵੀ ਨਹੀਂ ਬਰੇ ਐਵੇਂ ਹੀ ਬਸ ਨੀਂਦ ਵਿੱਚ ਹੀ ਉੱਠ ਗਈ ਨੀਂਦ ਵਿੱਚ ਉੱਠ ਗਈ ਹਾਂਜੀ ਚਲੀ ਗਈ ਹਾਂਜੀ ਕਿਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ ہاں ਜਵੇਖ ਰਿਹਾ ਕੈਮਰਿਆਂ ਦੇ ਵਿੱਚ ਆਇਆ ਵੀ ਬਸ ਤਾਰ 'ਚ ਜਗਾ ਕੇ ਕਦੇ ਆ ਗਲੀਆਂ 'ਚ ਪਟਕਦੀ ਫਿਰਦੀ ਕਦੇ ਆ ਪਟਕਦੀ ਫਿਰਦੀ ਮਗਰ ਹਾਂਜੀ ਤਾਰ 'ਚ ਲਈ ਮੋਬਾਈਲ ਦੀ ਤਾਰ 'ਚ ਜਗਦੀ ਫਿਰਦੀ ਹਾਂਜੀ ਤੇ ਪੁਲਿਸ ਨੇ ਕੋਈ ਪਾਲਣ ਦੀ ਕੋਸ਼ਿਸ਼ ਨਹੀਂ ਕੀਤੀ ਨਹੀਂ ਕੋਈ ਪੁਲਿਸ ਨੇ ਪਾਲਣ ਦੀ ਕੋਸ਼ਿਸ਼ ਨਹੀਂ ਕੀਤੀ ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕੋੜਾ ਠੇਕਾ ਲਿਆ ਅੱਛਾ ਹਾਂਜੀ ਕਹਿੰਦੇ ਠੇਕਾ ਹਾਂਜੀ ਠੇਕਾ ਲਿਆ ਉਹ ਕਹਿੰਦੇ ਸਾਡੀ ਜੇਬ 'ਚ ਪੈਸੇ ਪਾਓਗੇ ਤਾਂ ਫੇਰ ਹੀ ਫੇਰ ਲੱਭਾਂਗੇ ਹਾਂਜੀ ਫੇਰ ਲੱਭਾਂਗੇ ਉੜੀ ਕੀ ਕਰਦੀ ਸੀ? ਛੁੜੀ ਕੁਝ ਵੀ ਨਹੀਂ ਕਰਦੀ ਸੀ ਬਸ ਉਹ ਉਹ ਗੇਮ ਖੇਡ ਲੈਂਦੀ ਸੀ ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂਦਾ ਦਿਮਾਗ ਚ ਕੋਈ ਡਿਪਰੈਸ਼ਨ ਸੀ। ਪਬਜੀ ਖੇਡਦੀ ਸੀ ਜਾਂ ਫਰੀ ਫਾਇਰ ਖੇਡ ਕੇ ਕੋਈ ਦਿਮਾਗ ਚ ਹਾਂਜੀ ਡਿਪਰੈਸ਼ਨ ਹਾਂਜੀ ਹਾਂਜੀ ਚਲੀ ਗਈ ਹਾਂਜੀ ਪਰ ਹੁਣ ਮਿਲੀ ਨਹੀਂ ਨਹੀਂ ਮਿਲੀ ਬਾਸ 6:00 ਤੱਕ ਠਾਣਾ ਵੀ ਲੰਘ ਗਈ ਬਿਕਨਾਰੀਆਂ ਵਾਲਾ ਇਹ ਕੈਮਰਿਆਂ ਵਿੱਚ ਵੀ ਆਂਦੀ ਪਸਾਰਾ ਹੀ ਇਹ ਮੰਦੋੜ ਏਰੀਆ ਵੇਖ ਲਿਆ ਸੀ ਮੰਦੋੜ ਦੇ ਵਿੱਚ ਕੱਲੀ ਜਣੇ ਹੀ ਤੁਰ ਕੇ ਜਾ ਰਹੀ ਸੀ ਕਿੰਨੀ ਕਿੰਨੀ ਪਬਜੀ ਖੇਡਦੇ ਜਿਹੇ ਵਿੱਚ ਕੋਈ ਘੰਟਾ ਖੇਡ ਲਿਆ ਜਾਂਦਾ ਘੰਟਾ ਖੇਡ ਲਿਆ ਉਹ ਹੁੰਦਾ ਤੇ ਡਿਪਰੈਸ਼ਨ ਹੋ ਸਕਦਾ ਹੁੰਦਾ ਵੀ ਹੋ ਸਕਦਾ ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ ਸੋ ਸੱਜਣ ਸੋ ਦੁਸ਼ਮਣ ਕੁਝ ਨਹੀਂ ਪਸ ਨਹੀਂ ਲੱਗ ਰਿਹਾ ਨਹੀਂ ਲੱਗ ਰਿਹਾ ਡਰ ਨਹੀਂ ਲੱਗ ਰਿਹਾ ਡਰ ਉਹਨੂੰ ਕੁੱਤੇ ਦੇਖਦੇ ਕੁੱਤੇ ਹਾਂਜੀ ਪਿੱਛੇ ਮੁੜ ਕੇ ਨਹੀਂ ਵੇਖਿਆ ਚਾਰ ਪੰਜ ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ ਹਾਂਜੀ ਕਦੇ ਕਦੇ ਹਾਂਜੀ ਹਾਂਜੀ ਪੁਲਿਸ ਨੂੰ ਪੜਤਾਲ ਕਰਨੀ ਚਾਹੀਦੀ ਹਾਂਜੀ ਮੋਬਾਈਲ ਵੀ ਉਹਦੇ ਕੋਲ ਹੈਗਾ ਅਸੀਂ ਇੱਥੇ ਜਲੋ ਬਾਹਰ ਟਾਣੀ ਹੈ ਹੰਦਿਆ ਉੱਥੇ ਤੇ ਰਹਿਣ ਵਾਲਿਆ ਮੇਰੇ ਨਾਮ ਗਰਮੀਤ ਕੋਰੇ ਹੈ ਆਣਾ ਮੁੰਡਾ ਡੋੜ ਪੈਂਦਾ ਠਾਣਾ ਮਲਦੋਟ ਤੇ ਕੀ ਗੱਲਬਾਤ ਹੋਈ ਲੜਕੀ ਕਿੱਥੇ ਪੜਦੀ ਸੀ ਜੱਲੋ ਕਾ ਪੜਦੀ ਸੀ ਜੱਲੋ ਕਾ ਸਕੂਲ ਚ ਕਿੰਨੀ ਚ ਪੜਦੀ ਅਠਵੀਂ ਚ ਕਿੰਨੀ ਉਮਰ ਸੀਗੀ 14 ਸਾਲ ਦੀ ਤੇ ਕੀ ਗੱਲਬਾਤ ਗੇਮ ਖੇਡਦੀ ਕੀ ਕਰਦੀ ਗੇਮ ਖੇਡਦੀ ਸੀ ਸਾਨੂੰ ਨਹੀਂ ਪਤਾ ਲੱਗਾ ਉਹਦੇ ਦਿਮਾਗ ਚ ਕੀ ਟੈਨਸ਼ਨ ਪਈਗੀ ਕੀ ਉਹਦੇ ਗੇਮ ਕਿਹੜੀ ਖੇਡਦੀ ਸੀ ਪਬਜੀ ਕਿ ਕੀ ਖੇਡਦੀ ਸੀ ਪਬਜੀ ਅੱਛਾ ਉਹਦੇ ਜੇ ਸਾਨੂੰ ਪਤਾ ਨਹੀਂ ਲੱਗਾ ਸਵੇਰੇ 4 ਵਜੇ ਉੱਠ ਕੇ ਤੇ ਚਲੇ ਗਈ ਸੁਪਨੇ ਵਿੱਚ ਸੁੱਤੀ ਸੁੱਤੀ ਚਲੇ ਗਈ ਪਤਾ ਨਹੀਂ ਹੁਣ ਕੀ ਮੈਂ ਹੋ ਸਕਦਾ ਪਬਜੀ ਨੇ ਤਾਂ ਇਹ ਦਿਮਾਗ ਇਹ ਦੇ ਕੋਈ ਕਿਹੋ ਜਿਹੇ ਖਿਆਲ ਲਿਆ ਉਹ ਤਾਂ ਹੁਣ ਜੀ ਉਹਨੂੰ ਪਤਾ ਵੀ ਕੀ ਇਹ ਦਿਮਾਗ 'ਚ ਭਰ ਆ ਗਿਆ ਕਿਸੇ ਨੇ ਕੀਤਾ ਕਿ ਉਹ ਗੇਮ ਵਿੱਚ ਹੀ ਹਾਂ ਕਵਰੇਜ ਚੈੱਕ ਕੀਤੇ ਨੇ ਸਾਰੇ ਮਾਮਦੋਰ ਦੇ ਸੀ ਸੀ ਕਵਰੇਜ ਚੈੱਕ ਕੀਤੇ ਨੇ ਕੁੱਤੇ ਪੰਜ ਕੁੱਤੇ ਨੇ ਮਗਰ ਲੱਗੇ ਨੇ ਉਹਨੇ ਪਿੱਛੇ ਪੌਂਟ ਨਹੀਂ ਵੇਖਾ ਮੋਬਾਈਲ ਜੀ ਹੱਥ 'ਚ ਲਿਆ ਮਾਮਾ ਇਹ ਹੱਥ 'ਚ ਲਿਆ ਚੱਲਦਾ ਮੋਬਾਈਲ ਉਹਦੇ ਕੋਲ ਬੰਦੇ ਚਲਦਾ ਨਹੀਂ ਹੈ ਬੰਦ ਪਿਆ ਹੈ ਕੋਈ ਹਾਂਜੀ ਕੋਈ ਥਾਣੇ ਵਾਲਿਆਂ ਨੇ ਸਾਡੀ ਮਦਦ ਨਹੀਂ ਕੀਤੀ ਦਰਖਾਸਤ 22 ਤਰੀਕ ਦੀ ਗਈ ਹੈ ਕਿੰਨੀ ਗੇਮਾ ਕਿੰਨੀ ਕਿੰਨੀ ਦੇਰ ਖੇਡਦੀ ਸੀ ਗੇਮ ਤਾਂ ਅੱਧਾ ਘੰਟਾ ਕਹਿੰਦਾ ਖੇਡ ਰੋ ਘੰਟਾ ਅੱਧਾ ਘੰਟਾ ਘੰਟਾ ਜਦ ਸਕੂਲ ਬਣਵਾਦੀ ਸੀ ਕੰਮ ਕਰ-ਕਰ ਕੇ ਉਦੋਂ ਕਦੀ ਪੜ੍ਹਨ ਲੱਗ ਜਾਂਦੀ ਸੀ ਕਦੀ ਗੇਮ ਖੇਡਣ ਲੱਗ ਜਾਂਦੀ ਸੀ ਹੁਣ ਪੁਲਿਸ ਪੜਤਾਲ ਨਹੀਂ ਕਰਦੀ ਨਹੀਂ ਪੜਤਾਲ ਕਰ ਰਹੀ ਬਿਲਕੁਲ ਨਹੀਂ ਕਰ ਰਹੀ ਨਾ ਬਿਲਕੁਲ ਨਹੀਂ ਕਰ ਰਹੀ ਠੀਕ ਹਣ ਕੀ ਮੰਗੇ ਤੁਹਾਡੀ ਕੁੜੀ ਲੱਭਣੀ ਚਾਹੀਦੀ ਲੱਭਣੀ ਚਾਹੀਦੀ ਕੁੜੀ ਇਹਨਾਂ ਦੀ ਕੋਈ ਸੁਨਾਲੀ ਲੱਭਣੀ ਐ ਸੀ ਤਹਨ ਪਾਲਦੇ ਹਿਰਨੇ ਆ ਹੂੰ ਹੂੰ 22 ਤਰੀਕ ਦੀ ਤਰਖਾਸ਼ ਗਈ ਐ ਨਾ ਸਾਡੀ ਕੋਈ ਵੈਲੀ ਹੋ ਨਹੀਂ ਸੁਣੀ ਕੁੜੀ ਨੂੰ ਮਾਰਿਆ ਗਿਆ ਜਾਂ ਕੋਈ ਹਾਂ ਮਾਰਿਆ ਗਿਆ ਜਾਂ ਕੁੱਤੇ ਖਾ ਗਿਆ ਕਿ ਜਾਂ ਕਿੱਥੇ ਗਈ ਐ ਕਿੱਥੇ ਨਹੀਂ ਗਈ ਕੋਈ ਚੱਕ ਕੇ ਲੈ ਗਿਆ ਕਿਸੇ ਦੇ ਹੱਥੇ ਆ ਗਈ ਹੂੰ ਹੂੰ ਸਾਨੂੰ ਲੱਭ ਨਹੀਂ ਰਹੀ ਪੁਲਿਸ ਤੇ ਬੋਲ ਜਾਂਦੇ ਪੁਲਿਸ ਕੋਈ ਨਹੀਂ ਤੁਹਾਡਾ ਹੈਲਪ ਕਰਦੀ ਕੋਈ ਨਹੀਂ ਇੱਥੇ ਰਾਤ ਆਇਆ ਉਹ ਕਹਿੰਦਾ ਅਸੀਂ ਕਿਹੜਾ ਤੁਹਾਡਾ ਠੇਕਾ ਲਿਆ ਆ ਪੁਲਿਸ ਕਹਿੰਦੀ ਦਰਸ਼ਨ ਥਾਣੇਦਾਰ ਕੰਮ ਪੁਲਿਸ ਦਾ ਲੱਭਣਾ ਲੱਭਣਾ ਪੁਲਿਸ ਦਾ ਕੰਮ ਫੇਰ ਵੀ ਨਹੀਂ ਲੱਭ ਨਹੀਂ ਲੱਭ ਰਿਹਾ ਤਾਰ ਵੀ ਕਰ ਦਿੱਤੀ ਉਹਨਾਂ ਪੁਲਿਸ ਨੇ ਫਾਨੂੰ ਦੱਸਿਆ ਨਹੀਂ ਉਹਨਾਂ ਕਰ ਦਿੱਤੀ ਕਿ ਨਹੀਂ ਦਰਖਾਸਤ ਹੈ 22 ਤਰੀਕ ਦੀ ਦੇ ਆ ਸਾਨੂੰ ਕਹਿੰਦੇ ਅੱਜ ਲੱਭਣ ਆ ਕੱਲ ਨੂੰ ਲੱਭਣ ਆ ਅਸੀਂ ਕਮਰੇ ਚੈੱਕ ਕਰਨੇ ਨੇ ਤਾਂ ਦੇਖੇ ਜਾ ਰਹੀ ਤੁਰ ਹੀ ਜਾ ਰਹੀ ਤੁਰ ਹੀ ਜਾ ਰਹੀ ਬਸ ਅੰਦੇ ਤੱਕ ਦੇਖੀ ਹਾਂ ਪੁੱਤੇ ਮਗਰ ਲੱਗੇ ਹਾਂ ਪੁੱਤੇ ਮਗਰ ਲੱਗੇ ਕੋਈ ਨਹੀਂ ਡਰ ਨੂੰ ਬਿਲਕੁਲ ਲੱਗੇ ਕੋਈ ਨਹੀਂ ਡਰ ਨੂੰ ਲੱਗ ਰਿਆ ਐਵੇਂ ਸਿੱਧਾ ਹੀ ਤੁਰ ਹੀ ਜਾਂਦੀ ਐ ਨੇ ਪਿੱਛੇ ਪਾਉ ਤੇ ਨਹੀਂ ਵੇਖਾ ਬਸ ਮਾਮਦੂਰ ਠਾੜ ਹਾਂਜੀ ਕੀ ਨਾਮ ਪਿੰਡ ਜੱਲੂ ਕੋ ਬਲਵਿੰਦਰ ਸਿੰਘ ਨਾਮ ਇਹ ਕੀ ਲੱਗਦੀ ਸੀ ਇਹ ਮੇਰਾ ਮਾਮਾ ਦਾ ਲੜਕਾ ਹੁੰਦੀ ਦਾ ਲੜਕੀ ਸੀ ਤੇ ਕੀ ਕਰਦੀ ਸੀ ਕਿਹੜੀ ਕਲਾਸ ਇਹ 8ਵੀਂ ਚ ਪੜ੍ਹਦੀ ਸੀ ਤੇ ਘਰੇ ਕੀ ਅਰੇ ਤਾਂ ਕੋਈ ਸਕੂਲ ਆ ਕੇ ਤੇ ਗੇਮ ਗੁੰ ਖੇਡਦੀ ਸੀ ਨਾਲ ਪੜਾਈ ਕਰਦੀ ਸੀ ਹਾਂਜੀ ਗੇਮ ਗੇਮ ਆ ਜਿਹੜੀ ਪਬਜੀ ਕਹਿੰਦੇ ਨੇ ਬੋਲਦੇ ਇਹ ਖੇਡਦੀ ਸੀ ਮੋਬਾਈਲ ਤੇ ਹਾਂਜੀ ਮੋਬਾਈਲ ਤੇ ਕਿਸ ਤਰ੍ਹਾਂ ਉਹ ਪ੍ਰੈਨਚ ਚਾਹ ਉਹ ਪਤਾ ਨਹੀਂ ਉਹਨੂੰ ਦੇ ਚੱਕਰ ਗਣਿਆ ਸੁੱਤੀ ਉੱਠ ਕੇ 4 ਵਜੇ ਕਰੋ ਇਦਾਂ ਹੀ ਚੱਲੀ ਗਿਆ ਪਤਾ ਹੀ ਨਹੀਂ ਲੱਗਿਆ ਤੇ ਫੇਰ ਅਸੀਂ ਤਾਂ ਕਮਰੇ ਚੱਕ ਕੀਤੇ ਜਾ ਕੇ ਕਮਰੇ ਵਿੱਚ ਚੱਲੀ ਆ ਪਾਗਲ ਪਾਣ ਜਾਂ ਬਾਣ ਕੇ ਕਹਦਾ ਗਲੀਆਂ ਚ ਘੁੰਮਦੀ ਕਰਿਆ ਪਬਜੀ ਨੇ ਤਾਂ ਨਹੀਂ ਲੱਗਦਾ ਤੇ ਇਦਾਂ ਹੀ ਹਾਂ ਹਾਂ ਉਦੋਂ ਬਾਅਦ ਕੈਮਰੇ ਚੈੱਕ ਕਰਾਇਆ ਹੁੰਦੇ ਤੇ ਕੁੱਤੇ ਮਗਰ ਲੱਗਿਆ ਚਾਰ ਪੰਜ ਹਾਂ ਹਾਂ ਤੇ ਤੁਰ ਹੀ ਜਾਂਦੀ ਪਿੱਛੇ ਪਹੁੰਗੇ ਨਹੀਂ ਵੇਖੀ ਡਰਦੀ ਨਹੀਂ ਪਈ ਕੁੱਤੇ ਤੋਂ ਬਿਲਕੁਲ ਨਹੀਂ ਡਰ ਰਹੀ ਨਾ ਮੋਬਾਈਲ ਅੱਤੇ ਜਪੜਿਆ ਮੋਬਾਈਲ ਅੱਛਾ ਟਾਰਚ ਜਗਦੀ ਜਾਂਦੀ ਜੰਦੀ ਮੋਬਾਈਲ ਦੀ ਪੁਲਿਸ ਨੂੰ ਕੋਈ ਪੜਤਾਲ ਨਹੀਂ ਕਰ ਰਹੀ ਗਏ ਅਸੀਂ ਥਾਣੇ ਬੜੀ ਵਾਰੀ ਕਹਿੰਦੇ ਕਰਦੇ ਆ ਉੱਤੋਂ ਆਵੇ ਕਿ ਕੋਈ ਸਾਡੀ ਰਿਪੋਰਟ ਫੇਰ ਕਰਾਂਗੇ ਸਾਡੀ ਰਿਪੋਰਟ ਆਈ ਇਹ ਹੀ ਹੈ ਜ ਮੋਬਾਈਲ ਦੀ ਦੇਖੀ ਕੋਈ ਨਹੀਂ ਸਿੱਧੇ ਲੱਗੀ ਕੋਈ ਪੜਤਾਲ ਨਹੀਂ ਕਿੰਨੇ ਦਿਨ ਹੋ ਗਏ ਨਾਲ ਇਸ ਗੱਲ ਨੂੰ 22 ਤਰੀਕ ਨੂੰ ਗਈ ਆ ਹਾਂ ਹਾਂ ਅਜੇ ਨਹੀਂ ਮਿਲੀ ਬੜੀ ਪੜਤਾਲ ਕੀਤੀ ਸਾਰੇ ਬੱਸ ਸਟੈਂਡ ਸ਼ਹਿਰ ਫਰੋਈਪੁਰ ਵੀ ਗਿਆ ਛਮੜੀ ਵੀ ਗਿਆ ਮੌਂਦੋੜ ਤੇ ਨਹੀਂ ਮਿਲੀ ਸਾਨੂੰ ਹੁਣ ਪੁਲਿਸ ਕੋਈ ਮਦਦ ਨਹੀਂ ਕਰਦੀ ਨਹੀਂ ਅਜੇ ਤੱਕ ਨਹੀਂ ਨਹੀਂ ਕਰ ਰਹੀ ਹਣੀ ਹੋਣੀ ਚਾਹੀਦੀ ਏ ਕੁੜੀ ਲੱਭਣੀ ਚਾਹੀਦੀ ਹਾਂ ਲੱਭਣੀ ਚਾਹੀਦੀ ਜੀ ਉਹ ਜੀ ਅਸੀਂ ਜਿਹੜੀ ਬੰਦੀ ਕਾਰਵਾਈ ਏ ਅਸੀਂ ਕਰਤੀ ਏ ਜੀ ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ ਡੀਵੀਆਰ ਲੇਕ ਕੇ ਦਿੱਤੀ ਏ ਫਰੋਈਪੁਰ ਜੀ ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ ਕਿਹਦਾ ਨਹੀਂ ਆਇਆ ਕਿਹੜੇ ਪਾਸੋਂ ਕਾਲ ਹੋਈ ਆ ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਕਢਾ ਕੇ ਵੀ ਲੜਕੀ ਗਲੀ ਨੂੰ ਵੜਦੀ ਆ ਕਦੇ ਇਧਰ ਵੜ ਜਾਂਦੀ ਕਦੇ ਉਧਰ ਵੜ ਜਾਂਦੀ ਆ ਤੇ ਇਸ ਗੱਲ ਤੋਂ ਸਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ 'ਚ ਉਹਨੂੰ ਕੋਈ ਨੁਕਸ ਪੈ ਗਿਆ ਹੈ ਹਾਂ ਤੇ ਫਿਰ ਮੁੜ ਕੇ ਜੀ ਉਹ ਉਹ ਪਰਿਵਾਰ ਦੱਸਦਾ ਜੀ ਕਿ ਸਾਡੀ ਲੜਕੀ ਜਿਹੜੀ ਹੈ ਉਹ ਇੱਥੇ ਬੱਸ ਅੱਡੇ ਤੇ ਆਈ ਏ ਉਸ ਤੋਂ ਬਾਅਦ ਬੱਸ ਚੜ ਗਈ ਆ ਉਤਪਾਲ ਨਹੀਂ ਪਤਾ ਲੱਗਿਆ ਜੀ ਹਾਂਜੀ ਹਾਂ ਅਪਰਤਾਲ ਚੱਲ ਰਹੀ ਹੈ ਜੀ ਹਾਂਜੀ ਇਨਵੈਸਟੀਗੇਸ਼ਨ ਜਾਰੀ ਹੈ ਜੀ ਮਾਮਲਾ ਦਰਜ ਕਰ ਲਿਆ ਜੀ ਤੇ ਬਾਕੀ